ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਹੈ ਜੈ ਜਸਮੀਨ ਕੌਰ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ 12ਵੀਂ ਜਮਾਤ ਦੀ ਵਿਦਿਆਰਥਣ ਹਾਂ ਮੇਰਾ ਪਿੰਡ ਹੈ ਜੰਗਪੁਰਾ ਤੇ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਆਪਣੇ ਭਰਾਵਾਂ ਤੇ ਬੋਲਣ ਜਾ ਰਹੀ ਹਾਂ ਜਿਸ ਦਾ ਨਾਮ ਹੈ ਵੱਡਾ ਭਰਾ ਵੱਡੇ ਭਰਾਵਾਂ ਦਾ ਹੋਣਾ ਕਿਸੇ ਨਿਯਮਤ ਤੋਂ ਘਟ ਨਹੀਂ ਹੁੰਦਾ ਵੱਡੇ ਭਰਾਵਾਂ ਦਾ ਹੋਣਾ ਕਿਸੇ ਨਿਯਮਤ ਤੋਂ ਘਟ ਨਹੀਂ ਹੁੰਦਾ ਜਿਸ ਨਾਲ ਖੜ੍ਹਾ ਹੋਵੇ ਵੱਡਾ ਭਰਾ ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ ਛੋਟੇ ਹੁੰਦਿਆਂ ਦੀ ਯਾਦਾ ਚੇਤੇ ਕਰਕੇ ਮੇਰਾ ਅੱਜ ਵੀ ਮਨ ਪਰ ਆਉਂਦਾ ਹੈ ਜੇ ਕੋਈ ਬਚਪਨ ਦੀ ਕੱਲ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਵੀਰਾ ਹੀ ਚੇਤੇ ਆਉਂਦਾ ਹੈ ਮੈਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਹ ਆਪਣੀ ਹਰ ਗੱਲ ਮਨਵਾਉਂਦਾ ਹੈ ਤੂੰ ਰੋਇਆ ਨਾ ਕਰ ਭੈਣੇ ਉਹ ਬਸ ਮੈਨੂੰ ਇਹ ਸਮਝਾਉਂਦਾ ਹੈ ਦੂਰ ਹੋਵੇ ਜਿੰਨਾ ਮਰਜੀ ਮੈਨੂੰ ਉਹਨਾਂ ਹੀ ਨੇੜੇ ਜਾਪਦਾ ਏ ਦੂਰ ਹੋਵੇ ਜਿੰਨਾ ਮਰਜੀ ਮੈਨੂੰ ਉਹਨਾਂ ਹੀ ਨੇੜੇ ਜਾਪਦਾ ਏ ਭਾਈ ਤਾਂ ਹੈ ਜੋ ਐਨੀ ਦੂਰ ਹੋ ਕੇ ਵੀ ਮੇਰਾ ਖਿਆਲ ਰੱਖਦਾ ਏ ਕੌਣ ਕਹਿੰਦਾ ਕਿ ਲੜਾਈ ਸਿਰਫ ਬਚਪਨ ਚ ਹੁੰਦੀ ਏ ਕੌਣ ਕਹਿੰਦਾ ਏ ਕਿ ਲੜਾਈ ਸਿਰਫ ਬਚਪਨ ਚ ਹੁੰਦੀ ਏ ਉਹ ਇਨਾ ਵੱਡਾ ਹੋ ਗਿਆ ਅੱਜ ਵੀ ਮੇਰੇ ਨਾਲ ਉਵੇਂ ਲੜਦਾ ਏ ਉਹ ਜਾਨ ਮੇਰੇ ਤੋਂ ਹਰ ਦਾਇਆ ਹਰ ਰਿਜ ਵੀ ਪੂਰੀ ਕਰਦਾ ਆ ਉਹ ਆਪ ਦੁਖੀ ਤਾਂ ਰਹਿ ਲੈਂਦਾ ਪਰ ਮੈਨੂੰ ਦੁਖੀ ਨਾ ਜਰਦਾ ਆ ਕਹਿੰਦਾ ਮੈਨੂੰ ਤੂੰ ਫਿਕਰ ਨਾ ਕਰੀ ਉਹ ਹੱਦੋਂ ਵੱਧ ਕੇ ਮੇਰਾ ਕਰਦਾ ਆ ਮੈਂ ਕਿਤੇ ਗਲਤ ਰਾਹੇ ਨਾ ਪੈ ਜਾਵਾਂ ਉਹ ਇਸੇ ਗੱਲੋਂ ਡਰਦਾ ਆ ਜੇ ਲੜਾਈ ਹੋ ਜਾਵੇ ਭਾਵੇਂ 4 ਦਿਨ ਮੇਰੀ ਉਹਦੇ ਨਾਲ ਬਣਦੀ ਨਹੀਂ ਜੇ ਲੜਾਈ ਹੋ ਜਾਵੇ ਭਾਵੇਂ 4 ਦਿਨ ਮੇਰੀ ਉਹਦੇ ਨਾਲ ਬਣਦੀ ਨਹੀਂ ਪਰ ਉਸ ਤੋਂ ਇਲਾਵਾ ਮੇਰੀ ਕਿਸੇ ਹੋਰ ਅੱਗੇ ਚੱਲਦੀ ਵੀ ਨਹੀਂ ਮਾਪਿਆਂ ਦੀ ਅੱਖ ਦਾ ਤਾਰਾ ਹੈ ਉਹ ਮੇਰੇ ਲਈ ਸਭ ਤੋਂ ਪਿਆਰਾ ਹੈ ਉਹ ਜਿੱਥੇ ਮੇਰੇ ਨਾਲ ਕੋਈ ਨਹੀਂ ਉੱਥੇ ਮੇਰਾ ਸਹਾਰਾ ਹੈ ਉਹ ਮੈਨੂੰ ਖੁਸ਼ ਕਰਨ ਲਈ ਕਦੇ ਬਣਦਾ ਹੈ ਦੋਸਤ ਉਹ ਮੈਨੂੰ ਸਹੀ ਗੱਲ ਤਾਂ ਸਮਝਾਉਣ ਲਈ ਬਣ ਵੀ ਜਾਂਦਾ ਹੈ ਪਿਓ ਉਹ ਮੈਂ ਅੱਜ ਵੀ ਆਪਣੇ ਬਹੁਤੇ ਕੰਮ ਉਸੇ ਤੋਂ ਕਰਵਾਉਣੀ ਆਂ ਇਕੋਸ ਦਾ ਜਨਮ ਦਿਨ ਹਿੱਤਾ ਹੈ ਜਿਸ ਦਿਨ ਮੈਂ ਉਸ ਨੂੰ ਘਟ ਸਤਉਂਦੀ ਆ ਉਹ ਖੁਦ ਜਿੰਨਾ ਮਰਜੀ ਦੁਖੀ ਹੋਵੇ ਉਹ ਬਤਾਂਦਾ ਨਹੀਂ ਏ ਪਰ ਆਪਣਾ ਪਿਆਰ ਕਦੇ ਵੀ ਜਤਾਂਦਾ ਨਹੀਂ ਏ ਕਿਤੇ ਮੇਰੇ ਤੋਂ ਵੱਧ ਉਸ ਨੂੰ ਕੋਈ ਟੌਫੀ ਚਾਕਲੇਟ ਨਾ ਮਿਲ ਜਾਵੇ ਮੈਨੂੰ ਇਸੇ ਗੱਲ ਦਾ ਫਿਕਰ ਰਹਿੰਦਾ ਹੈ ਤੇ ਮੇਰੇ ਤੋਂ ਵੱਧ ਉਸ ਨੂੰ ਕੋਈ ਟੌਫੀ ਚਾਕਲੇਟ ਨਾ ਮਿਲ ਜਾਵੇ ਮੈਨੂੰ ਐਸੀ ਗੱਲ ਦਾ ਫਿਕਰ ਰਹਿੰਦਾ ਸੀ ਪਰ ਇੱਕ ਉਹ ਸੀ ਜਿਸ ਤੋਂ ਇੱਕ ਚੀਜ਼ ਮੰਗਦੀ ਤੇ ਉਹ ਦੋ ਲੈ ਦਿੰਦਾ ਸੀ ਉਹ ਭਰਾ ਜਿਸ ਨੇ ਮੈਨੂੰ ਕਿਸੇ ਚੀਜ਼ ਲਈ ਮਨਾ ਨਹੀਂ ਕੀਤਾ ਉਹ ਭਰਾ ਜਿਸ ਨੇ ਮੈਨੂੰ ਕਿਸੇ ਚੀਜ਼ ਲਈ ਮਨਾ ਨਹੀਂ ਕੀਤਾ ਉਹ ਭਰਾ ਜਿਸ ਨੇ ਮੈਨੂੰ ਅੱਜ ਤੱਕ ਕਿਸੇ ਚੀਜ਼ ਲਈ ਤੰਗੀ ਘਟਣ ਨਹੀਂ ਦਿੱਤੀ ਮੈਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਹ ਆਪਣੀ ਹਰ ਗੱਲ ਮਨਵਾਉਂਦਾ ਹੈ ਮੈਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਹ ਆਪਣੀ ਹਰ ਗੱਲ ਮਨਵਾਉਂਦਾ ਐ ਤੂੰ ਰੋਇਆ ਨਾ ਕਰ ਭੈਣੇ ਉਹ ਬਸ ਮੈਨੂੰ ਇਹ ਸਮਝਾਉਂਦਾ ਏ ਹੈਣੀ ਕੋਈ ਰਿਸ਼ਤਾ ਭੈਣ ਭਰਾਵਾਂ ਵਰਗਾ ਲੱਭ ਲੋ ਪਾਵੇਂ ਲੱਖਾਂ 'ਚੋ ਹੈਣੀ ਕੋਈ ਰਿਸ਼ਤਾ ਭੈਣ ਭਰਾਵਾਂ ਵਰਗਾ ਲੱਭ ਲੋ ਪਾਵੇਂ ਲੱਖਾਂ 'ਚੋ ਬਾਕੀ ਤਾਂ ਸਭ ਮੰਜ਼ੂਰਾ ਬਸ ਇਹ ਦੂਰ ਨਾ ਹੋਵਣ ਅੱਖਾਂ ਤੋਂ ਮੇਰੇ ਵੀਰ ਨੇ ਮੇਰੀ ਰੱਖਿਆ ਨਹੀਂ ਕੀਤੀ ਮੈਨੂੰ ਖੁਦ ਹੀ ਰੱਖਿਆ ਕਰਨੀ ਸਿਖਾਈ ਮਹਿਤਾ ਨਹੀਂ ਨਿਭਾ ਸਕੀ ਪਰ ਉਸਨੇ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਈ ਬਚਪਨ ਤੋਂ ਲੈ ਕੇ ਅੱਜ ਤੱਕ ਉਹੀ ਮੇਰੇ ਨਾਲ ਰਿਹਾ ਹੈ ਤਾਂ ਬਹੁਤ ਲੋਕ ਸੀ ਪਰ ਉਹ ਸਭ ਤੋਂ ਖਾਸ ਰਹਾ ਉਹ ਭਰਾ ਜਿਸਨੇ ਮੈਨੂੰ ਕਿਸੇ ਚੀਜ਼ ਲਈ ਮਨਾ ਨਹੀਂ ਕੀਤਾ ਲੱਖ ਲੱਖ ਸ਼ੁਕਰੇ ਪਰਮਾਤਮਾ ਦਾ ਜਿਸਨੇ ਮੈਨੂੰ ਵੱਡਾ ਵੀਰ ਦਿੱਤਾ ਲੱਖ ਲੱਖ ਸ਼ੁਕਰੇ ਪਰਮਾਤਮਾ ਦਾ ਜਿਸਨੇ ਮੈਨੂੰ ਵੱਡਾ ਵੀਰ ਦਿੱਤਾ ਧੰਨਵਾਦ